ਮੈਂ ਹੁਣੇ ਹੀ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਸਵਾਦ ਆ ਜੇ ਤੇ ਤੁਸੀਂ ਅੱਜ ਫਿਲਮ ਵੀ ਦਿਖਾ ਦਿਓ।
और फिल्म के लिए मैं बहुत ज़्यादा नर्वस थी, बहुत ज़्यादा, हद से ज़्यादा, because इनके साथ काम करना, माही के साथ काम करना, because इसने तो फिल्म करी हुई है, मेरी पहली थी।
ਮੇਰੇ ਉੱਤੇ ਇਹ ਜ਼ਰੂਰ ਬਰਡਨ ਸੀ ਕਿ ਆਫ ਕੋਰਸ ਗੁਰਨਾਮ ਬਹੁਤ ਅੱਛੇ ਐਕਟਰ ਨੇ, ਤੇ ਮੈਨੂੰ ਇਹ ਜ਼ਰੂਰ ਹੁੰਦਾ ਸੀ ਕਿ ਯਾਰ ਇਹਨਾਂ ਅੱਗੇ ਪਰਫਾਰਮ ਕਰਨਾ, ਕਿਤੇ ਕੋਈ ਕਮੀ ਨਾ ਰਹਿ ਜੇ।
अभी सबने मूवी देखी भी नहीं है, ट्रेलर भी नहीं आया है, पोस्टर रिलीज या जो भी गाने, हमारी जो लास्ट मीटअप हुआ था कॉलेज में, उसका ही रिस्पॉन्स देख के लोगों ने इतना सपोर्ट करा, तो मुझे लगता है कि लोगों को हमारी फिल्म अच्छी लगेगी।
ਮੇਰਾ ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਪਹਿਲਾਂ ਮਿਲ ਚੁੱਕੇ ਹਾਂ, ਮੇਰੇ ਤਾਂ ਹੁਣ ਡੇਲੀ ਦੇ ਹੋ ਗਿਆ ਕੰਮ। ਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਪਹਿਲਾਂ ਮੈਂ ਨਰਵਸ ਸੀਗੀ ਕਿ ਥੋੜ੍ਹਾ ਡਿਫਰੈਂਟ ਕਰੈਕਟਰ ਹੈ, ਪਹਿਲੀ ਵਾਰ ਦਾ ਐਕਸਪੀਰੀਅੰਸ, ਪਹਿਲੀ ਮੂਵੀ ਕੀਤੀ ਹੈ, ਪਰ ਉਹ ਪਹਿਲੀ ਨਹੀਂ ਗਿਣੀ ਜਾਣੀ ਕਿਉਂਕਿ ਕੰਮ ਜ਼ਿਆਦਾ ਇਹਦੇ 'ਚ ਹੈ ਅਤੇ ਦੇਖਣ ਨੂੰ ਵੀ ਇਹਦੇ 'ਚ ਹੀ ਮਿਲਣਾ। ਅਤੇ ਮੈਂ ਐਕਸਾਈਟਿਡ ਹੁਣ ਜ਼ਿਆਦਾ। ਮੈਂ ਹੁਣੇ ਹੀ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਸਵਾਦ ਆ ਜੇ ਤੇ ਤੁਸੀਂ ਅੱਜ ਫਿਲਮ ਵੀ ਦਿਖਾ ਦਿਓ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੈਂ ਕਹਿਣਾ ਹੁਣ ਇਹਨਾਂ ਨੂੰ ਵੀ ਕਿਸੇ ਬਹਾਨੇ ਫਿਲਮ ਦੇਖਣ ਦਾ ਬਹਾਨਾ ਚਾਹੀਦਾ ਮੈਨੂੰ।
ਨਹੀਂ, ਹੁਣ ਤੁਸੀਂ ਡਬਿੰਗ ਡਬਿੰਗ ਤੇ ਦੇਖ
ਹੁਣੇ ਮੈਂ ਕਹਾਂ ਵੀ ਯਾਰ ਡਬਿੰਗ ਕਰ ਲਓ, ਛੇਤੀ ਕਰ ਲਓ, ਛੇਤੀ ਕਰ ਲਓ, ਵੀ ਮੈਂ ਦੇਖ ਲਵਾਂ ਇੱਕ ਵਾਰ। ਪਰ ਸਵਾਦ ਆ ਰਿਹਾ, ਬਹੁਤ ਸਵਾਦ ਆ ਰਿਹਾ।
ਕਿੰਨਾ ਟਾਈਮ ਲੱਗਿਆ ਕਰੈਕਟਰ ਦੇ ਵਿੱਚ ਐਡਜਸਟ ਕਰਨ ਲਈ ਔਰ ਕਿੰਨੀ ਨੈਚੁਰਲ ਤੁਹਾਨੂੰ ਲੱਗਿਆ ਕਿ ਮੈਂ ਇਹਨਾਂ ਦੇ ਕੋਲ ਵੇਖਣ ਹੁੰਦਾ ਹੈ?
ਉਹ ਹੁਣ ਨਾ ਮੇਰੇ ਤੋਂ ਬੋਲ ਹੋ ਜਾਣਾ, ਪਰ ਮੈਂ ਦੱਸਣਾ ਨਹੀਂ ਕਿ ਉਹ ਕੀ ਚੀਜ਼ ਹੈ ਕਿਉਂਕਿ ਹਾਲੇ ਟ੍ਰੇਲਰ ਨਹੀਂ ਆਇਆ। ਅਤੇ ਮੈਨੂੰ ਜ਼ਿਆਦਾ ਨਹੀਂ ਲੱਗਿਆ ਟਾਈਮ ਕਿਉਂਕਿ ਅੱਧੀਆਂ ਚੀਜ਼ਾਂ ਮੇਰੇ 'ਚ ਹੈਗੀਆਂ ਨੇ, ਉਹ ਜਿੱਦਾਂ ਦਾ ਕਰੈਕਟਰ ਹੈਗਾ। ਅਤੇ ਹਾਂਜੀ, ਇਹ 24 ਘੰਟੇ ਹੋ ਗਏ ਹੈ ਅਤੇ ਉਹ ਚੀਜ਼ਾਂ ਅੱਧੀਆਂ ਹੈਗੀਆਂ ਉਹਦੇ 'ਚ।
ਸਵਾਲ ਵਾਲਾ ਰਿਹਾ ਉਹ।
ਅਤੇ ਮੈਨੂੰ ਜ਼ਿਆਦਾ ਮਤਲਬ ਹਾਂ, ਮੇਰੇ ਉੱਤੇ ਇਹ ਜ਼ਰੂਰ ਬਰਡਨ ਸੀ ਕਿ ਆਫ ਕੋਰਸ ਗੁਰਨਾਮ ਬਹੁਤ ਅੱਛੇ ਐਕਟਰ ਨੇ, ਅਤੇ ਮੈਨੂੰ ਇਹ ਜ਼ਰੂਰ ਹੁੰਦਾ ਸੀ ਕਿ ਯਾਰ ਇਹਨਾਂ ਅੱਗੇ ਪਰਫਾਰਮ ਕਰਨਾ, ਕਿਤੇ ਕੋਈ ਕਮੀ ਨਾ ਰਹਿ ਜੇ, ਕਿਉਂਕਿ ਰੋਮਾਂਟਿਕ ਹੀਰੋ ਨੇ, ਸਾਰਾ ਕੁਝ ਬੰਦਾ ਕਰ ਲੈਂਦਾ, ਜਿਹੜੀ ਰੋਮਾਂਟਿਕ ਵਾਲੀ ਵਾਈਬ ਹੈ ਨਾ, ਉਹ ਕਿਤੇ ਕਿਤੇ ਆਉਂਦੀ ਹੈ ਜਾਂ ਕਿਸੇ ਕਿਸੇ ਨੂੰ ਹੀ ਆਉਂਦੀ ਹੈ। ਅਤੇ ਮੈਨੂੰ ਉਹ ਚੀਜ਼ ਦਾ ਵੀ ਡਰ ਸੀ। ਬਾਕੀ ਆਪਣਾ ਰੋਮਾਂਸ ਹੈਗਾ ਨਹੀਂ ਹੈਗਾ ਉਹ ਚਲੋ ਤੁਸੀਂ।
ਆਲਰਾਈਟ, ਸੋ ਅੱਜ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਹੈ ਨੈਪਿਊ ਹੈ, ਸੋ ਕਦਾ ਕਦਾ ਦਾ ਕੰਮ ਕਰਕੇ ਕਿਹੋ ਜਿਹਾ ਲੱਗਿਆ ਔਰ ਇੰਡਸਟਰੀ ਵਿੱਚ ਕਿਵੇਂ ਠੀਕ ਕੀਤਾ ਜਾਣਾ ਆਪਣੀ ਮੂਵੀਜ਼?
पहले तो राम राम सभी को, बहुत अच्छा लगा। फर्स्ट मूवी है मेरी, मैं बहुत ज़्यादा नर्वस थी, मैं यहाँ बैठ के भी बहुत ज़्यादा नर्वस हूँ क्योंकि इनने तो फिल्म करी हुई है, मेरी पहली फिल्म थी। जब मूवीज़ में गाने आ रहे थे जब तो मैं हो जाती थी कि हाँ ठीक है गाने हैं, गाने तो मैं कर लूँगी। और फिल्म के लिए मैं बहुत ज़्यादा नर्वस थी, बहुत ज़्यादा, हद से ज़्यादा, because इनके साथ काम करना, माही के साथ काम करना, because इसने तो फिल्म करी हुई है, मेरी पहली थी। और मूवी करने के बाद मुझे बहुत ज़्यादा अच्छा रिस्पॉन्स मिला, लाइक अभी सबने मूवी देखी भी नहीं है, ट्रेलर भी नहीं आया है, पोस्टर रिलीज या जो भी गाने, हमारी जो लास्ट मीटअप हुआ था कॉलेज में, उसका ही रिस्पॉन्स देख के लोगों ने इतना सपोर्ट करा, तो मुझे लगता है कि लोगों को हमारी फिल्म अच्छी लगेगी। And thanks to director, because ये नहीं होती और मेरे को इतना सपोर्ट नहीं करा होता तो मैं शायद नहीं कर पाती। टेक था मैंने उसमें शायद 25 रीटेक भी दिए हैं एंड 24 रीटेक में भी नहीं, नहीं, बड़ा बहुत अच्छा होएगा, होएगा, इधर से नहीं, नहीं, बहुत अच्छा होएगा। मैं इतनी ज़्यादा नर्वस थी, तो मुझे टीम ने इतना सपोर्ट करा है, होप आप लोगों को भी अच्छी लगेगी, पसंद भी आएगी। तो।